ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਜੀ, ਆ ਤੁਸੀਂ ਸਕੂਟਰ ਦੀ ਹਾਲਾਤ ਦੇਖੋ ਕੀ ਹੈਗੇ। ਇਹਦੇ ਵਿੱਚ ਪਿੱਛੇ ਤੋਂ ਕੋਈ ਚੀਜ਼ ਲੱਗੀ ਹੈ। ਇੱਕ ਤਾਂ ਪਿੱਛੇ ਤੋਂ ਗੱਡੀ ਲੱਗਣ ਕਾਰਨ ਵੀ ਇਹ ਐਕਸੀਡੈਂਟ ਹੋਇਆ, ਇੱਕ ਤੁਹਾਨੂੰ ਜਿਹੜਾ ਮੇਨ ਕਾਰਨ ਹੈ ਉਹ ਵੀ ਦਿਖਾਵਾਂਗੇ ਤੇ ਅੱਗੇ ਕਰਦੇ ਹਾਂ ਗੱਲਬਾਤ ਆਪਾਂ ਜਿੱਥੇ ਐਕਸੀਡੈਂਟ ਹੋਇਆ ਸੀ ਉੱਥੇ ਜਾ ਕੇ। ਧੰਨਵਾਦ ਜੀ। ਇਸ ਤੋਂ ਪਹਿਲਾਂ ਬਾਈ ਜੀ ਤੁਹਾਨੂੰ ਅਸੀਂ ਦਿਖਾਈ ਆ ਸਕੂਟਰੀ ਜਿਸ ਦਾ ਕੱਲ੍ਹ ਐਕਸੀਡੈਂਟ ਹੋਇਆ ਸੀਗਾ। ਅੱਜ ਆਪਾਂ ਫੇਰ ਖੜ੍ਹੇ ਆਂਗੇ। ਅੱਜ ਬਠਿੰਡਾ ਚੰਡੀਗੜ੍ਹ ਰੋਡ ਨਹੀਂ ਕਹਿੰਦੇ, ਅੱਜ ਆਪਾਂ ਇਹਨੂੰ ਖੂਨੀ ਸੜਕ ਕਹਾਂਗੇ, ਕਿਉਂਕਿ ਇੱਧਰ ਬਾਈ ਕਿਸੇ ਦਾ ਕੋਈ ਧਿਆਨ ਨਹੀਂਗਾ ਵੀ ਕੀ ਹੋਈ ਜਾਂਦਾ ਕੀ ਨਾ। ਪਰਸੋਂ ਰਾਤ ਨੂੰ ਸਾਡੇ ਪਿੰਡ ਦੇ ਮੁੰਡੇ ਦਾ ਐਕਸੀਡੈਂਟ ਹੋਇਆ, ਉਹ ਵਿਚਾਰਾ ਏਮਜ ਦੇ ਵਿੱਚ ਪਿਆ, ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ ਹੈਗਾ, ਬਹੁਤ ਜ਼ਿਆਦਾ ਸੱਟਾਂ ਆਈਆਂ ਉਹਦੇ। ਉਦੋਂ ਬਾਅਦ 'ਚ ਕੱਲ੍ਹ ਕੀ ਹੋਇਆ ਬਾਈ, ਇੱਧਰੋਂ ਸਕੂਟਰੀ ਤੇ ਜਿਹੜੀ ਮੈਂ ਦਿਖਾਈ ਆ ਉਹ ਲੇਡੀਜ਼ ਸੀਗੀਆਂ, ਦੋ ਆ ਰਹੀਆਂ ਸੀ ਤੇ ਇੱਥੇ ਆ ਕੇ ਹੁਣ ਤੁਸੀਂ ਆਹ ਦੇਖ ਲਓ ਵੀ ਸੜਕ ਦੇ ਉੱਤੇ ਰੇਤਾ ਕਿੰਨਾ ਗਾ। ਆਪਾਂ ਟੋਲ ਵੀ ਦਿੰਦੇ ਆਂਗੇ, ਸਭ ਕੁਛ ਕਰਦੇ ਆਂਗੇ, ਫਿਰ ਗੱਡੀਆਂ ਲੈਂਦੇ ਉਦੋਂ ਟੈਕਸ ਵੀ ਭਰਦੇ ਆਂਗੇ। ਆਹ ਅਸਲੀ ਕਾਰਨ ਆ ਰੇਤਾ ਬਣਿਆ। ਇਹਨਾਂ ਲੇਡੀਜ਼ ਸੀਗੀਆਂ, ਇਹ ਰਾਮਪੁਰੇ ਦੀਆਂ ਸੀ, ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈਗੀ ਵੀ ਦੋ ਸੀਗੀਆਂ। ਇਹਨਾਂ ਦਾ ਕੱਲ੍ਹ ਸ਼ਾਮ ਨੂੰ ਢਾਈ ਕੁ ਵਜੇ ਐਕਸੀਡੈਂਟ ਹੋਇਆ। ਇੱਧਰੋਂ ਜਾ ਰਹੀਆਂ ਸੀ ਰਾਮਪੁਰੇ ਨੂੰ ਤੇ ਜਦੋਂ ਇਹਨਾਂ ਨੇ ਆ ਰੇਤੇ ਤੋਂ ਬਚਾਇਆ ਤੇ ਸੜਕ ਦੇ ਚਿੱਟੀ ਲਾਈਨ ਤੋਂ ਅੱਗੇ ਸਕੂਟਰੀ ਕਰੀ ਤੇ ਪਿੱਛੇ ਤੋਂ ਕਾਰ ਆ ਰਹੀ ਸੀ, ਖਣੀ ਕੋਈ ਵਹੀਕਲ ਸੀਗਾ, ਅਣਪਛਾਤਾ ਵਹੀਕਲ ਕਹਿ ਸਕਦੇ ਹਾਂ ਆਪਾਂ, ਉਹ ਇਹਨਾਂ ਦੇ ਵਿੱਚ ਲੱਗਿਆ। ਵਿੱਚ ਲੱਗਣ ਕਾਰਨ ਕੁਛ ਆਹ ਰੇਤੇ 'ਚ ਸਲਿੱਪ ਕਾਰਨ ਲੇਡੀਜ਼ ਸੀ ਜਿਹੜੀਆਂ ਸੜਕ 'ਤੇ ਡਿੱਗ ਪਈਆਂ, ਜਿਸ ਕਾਰਨ ਉਹਨਾਂ ਦੀ ਵਿਚਾਰੀਆਂ ਦੀ ਮੌਕੇ 'ਤੇ ਹੀ ਮੌਤ ਹੋ ਗਈ, ਜਿਹੜੀ ਜਾਣਕਾਰੀ ਮਿਲੀ ਆ ਉਹਦੇ ਮੁਤਾਬਕ। ਇਸ ਲਈ ਬਾਈ ਆਪਾਂ ਨੂੰ ਇੱਧਰ ਜਾਗਣਾ ਪਊਗਾ। ਇਹ ਐਕਸੀਡੈਂਟ ਹਜੇ ਢਾਈ ਵਜੇ ਹੁੰਦਾ ਹੈਗਾ, ਤੁਹਾਨੂੰ ਅੱਗੇ ਵੀ ਦੱਸ ਦਿਆਂਗੇ। ਉਸ ਤੋਂ ਅੱਗੇ ਜਾ ਕੇ ਪਿੰਡ ਲਹਿਰੇ ਧੂਰਕੋਟ ਬੱਸ ਸਟੈਂਡ ਦੇ ਉੱਤੇ ਕੀ ਹੋਇਆ, ਰਾਤ ਕਾਰ ਦਾ ਤੇ ਮੋਟਰਸਾਈਕਲ ਦਾ ਐਕਸੀਡੈਂਟ ਫੇਰ ਹੋਇਆਗਾ। ਇੱਧਰ ਕਿਸੇ ਦਾ ਧਿਆਨ ਨਹੀਂ ਬਾਈ, ਸਭ ਅੱਖਾਂ ਮੀਚੀ ਤੁਰੇ ਫਿਰਦੇ ਹੈਗੇ। ਤੇ ਇਸ ਲਈ ਬਾਈ ਜਿਹੜੇ ਆ ਰੇਤਾ ਹੈਗਾ ਚੱਕਦੇ ਹੈਗੇ, ਚਾਹੇ ਆਪਾਂ ਤੋਂ ਟੋਲ ਲੈਂਦੇ ਆ, ਇਹਨਾਂ ਦਾ ਇੱਧਰ ਧਿਆਨ ਦੇਣਾ ਦਿਵਾਉਣਾ ਚਾਹੀਦਾ ਵੀ ਆਹ ਰੇਤਾ ਚੱਕਿਆ ਜਾਵੇ ਤਾਂ ਜੋ ਕਿ ਇੱਥੇ ਅੱਗੇ ਤੋਂ ਹੋਰ ਹੈ ਜਿਹੜੀ ਕੋਈ ਮੌਤ ਨਾ ਹੋਵੇ, ਐਕਸੀਡੈਂਟ ਨਾ ਹੋਵੇ, ਇਹੀ ਅਰਦਾਸ ਕਰ ਦਿਆਂਗੇ। ਆਹ ਦੇਖੋ ਬਾਈ, ਇੱਧਰੋਂ ਕੱਚਾ ਰਾਹ ਹੈਗਾ, ਇੱਧਰੋਂ ਮਿੱਟੀ ਚੱਕੀ ਜਾਂਦੀ ਹੈਗੀ ਤੇ।